ਭਾਰਤ ਦੇ ਇਤਿਹਾਸ ਦੇ ਵਿੱਚ ਉੱਨੀ ਸੌ ਚੁਰਾਸੀ, ਜੋ ਕਿ ਸਿੱਖਾਂ ਦੀ ਨਸਲ ਕੁਸ਼ੀ ਦੇ ਨਾਲ ਜਾਣਿਆ ਜਾਂਦਾ ਸਮਾਂ, ਜਿਸ ਦੇ ਵਿੱਚ ਖਾਸ ਤੌਰ ਤੇ ਉਸ ਨੂੰ ਖਾੜਕੂਵਾਦ ਤੇ ਅੱਤਵਾਦ ਦਾ ਸਮਾਂ ਵੀ ਕਿਹਾ ਜਾਂਦਾ ਹੈ, ਪੰਜਾਬ ਦੇ ਲਈ ਇਹ ਬੜਾ ਇੱਕ ਸਨਸਨੀਖੇਜ਼ ਤੇ ਇੱਕ ਮਾਰੂ ਸਮਾਂ ਸੀ, ਜਦੋਂ ਪੰਜਾਬ ਦੀ ਨੌਜਵਾਨੀ ਦਾ ਬਹੁਤ ਵੱਡਾ ਘਾਣ ਵੀ ਹੋਇਆ। ਤੇ ਇਸ ਸਮੇਂ ਦੇ ਚੱਲਦਿਆਂ ਇੱਕ ਜਦੋਂ ਤੋਂ ਲੈ ਕੇ ਪੰਜਾਬ ਦੇ ਜਾਂ ਕਹਿ ਲਈਏ ਕਿ ਸਿੱਖਾਂ ਦੇ ਅੰਦਰ ਹਿਰਦਿਆਂ ਦੇ ਵਿੱਚ ਅਜੇ ਤੱਕ ਵੀ ਉਹ ਜ਼ਖਮ ਅੱਲੇ ਨੇ ਜਿਹੜੇ ਕਿ ਉਸ ਵੇਲੇ ਦੇ ਵਿੱਚ ਲੱਗ ਗਏ ਸਨ। ਉੱਨੀ ਸੌ ਚੁਰਾਸੀ ਦੇ ਦੌਰਾਨ ਇੰਦਰਾ ਗਾਂਧੀ ਮੌਤ ਤੋਂ ਕਤਲ ਤੋਂ ਬਾਅਦ ਜੋ ਕੁਝ ਸਿੱਖਾਂ ਦੇ ਨਾਲ ਹੋਇਆ ਉਸ ਨੂੰ ਨਸਲਕੁਸ਼ੀ ਦੇ ਨਾਮ ਦੇ ਨਾਲ ਦੇਖਿਆ ਜਾਂਦਾ ਤੇ ਜੋ ਕਿ ਅੱਜ ਤੱਕ ਕਾਂਗਰਸ ਦੇ ਉੱਤੇ ਇਸ ਗੱਲ ਦੇ ਇਲਜ਼ਾਮ ਨੇ ਕਿ ਇਹ ਨਸਲਕੁਸ਼ੀ ਉਹਨਾਂ ਦੇ ਸ਼ਹਿ ਦੇ ਉੱਤੇ ਕੀਤੀ ਗਈ ਹੈ। ਐਸੇ ਦੇ ਚੱਲਦਿਆਂ ਇਸ ਵੇਲੇ ਇੱਕ ਰਾਹੁਲ ਗਾਂਧੀ ਦਾ ਬਿਆਨ ਵਾਇਰਲ ਹੋ ਰਿਹਾ, ਜਿਸ ਨੂੰ ਲੈ ਕੇ ਵਿਰੋਧੀ ਦੇ ਤੇ ਦੂਜੇ ਧਿਰਾਂ ਦੇ ਨੇਤਾ ਜਿਹੜੇ ਨੇ ਨਿਸ਼ਾਨੇ ਉੱਤੇ ਆ ਗਏ ਨੇ। ਤੇ ਰਾਹੁਲ ਗਾਂਧੀ ਦਾ ਇਹ ਬਿਆਨ ਇਸ ਵੇਲੇ ਕਿਤੇ ਨਾ ਕਿਤੇ ਸਿੱਖਾਂ ਦੇ ਜਿਹੜੇ ਉਹ ਜ਼ਖਮ ਅੱਲਿਆਂ ਨੂੰ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਜ਼ਰੂਰ ਠੰਡਕ ਮਹਿਸੂਸ ਕਰਾਏਗਾ, ਜਿਸ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਉਸ ਵੇਲੇ ਜੋ ਵੀ ਹੋਇਆ ਉਹ ਗਲਤ ਹੋਇਆ। ਬੇਸ਼ੱਕ ਇਸ ਦੇ ਚੱਲਦੇ ਰਾਹੁਲ ਗਾਂਧੀ ਦਾ ਇਹ ਵੱਡਾ ਬਿਆਨ ਹੈ ਤੇ ਕਾਂਗਰਸ ਦੇ ਸੀਨੀਅਰ ਨੇਤਾ ਨੇ ਰਾਹੁਲ ਗਾਂਧੀ ਤੇ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਨੇ ਉਹਨਾਂ ਦੇ ਵੱਲੋਂ ਜਿਹੜਾ ਇੱਕ ਦਿੱਤਾ ਬਿਆਨ ਹੈ ਉਹ ਇਸ ਵੇਲੇ ਸੋਸ਼ਲ ਮੀਡੀਆ ਉੱਤੇ ਤੇਜ਼ੀ ਨਾਲ ਵਾਇਰਲ ਹੋ ਗਿਆ। ਤੇ ਇਸ ਵੀਡੀਓ ਦੇ ਵਿੱਚ ਰਾਹੁਲ ਗਾਂਧੀ ਅਮਰੀਕਾ ਦੀ ਬਰਾਊਨ ਯੂਨੀਵਰਸਿਟੀ ਦੇ ਵਿੱਚ ਮੌਜੂਦ ਨੇ ਤੇ ਉੱਥੇ ਇੱਕ ਪ੍ਰੋਗਰਾਮ ਸੀ, ਜਿਸ ਪ੍ਰੋਗਰਾਮ ਦੇ ਦੌਰਾਨ ਉਹਨਾਂ ਨੇ ਵਿਦਿਆਰਥੀਆਂ ਦੇ ਨਾਲ ਗੱਲਬਾਤ ਕੀਤੀ ਤੇ ਉੱਥੇ ਗੱਲਬਾਤ ਕਰਦੇ ਉਸ ਵੀਡੀਓ 'ਚ ਦਿਖਾਈ ਦੇ ਰਹੇ ਨੇ। ਤੇ ਇਸ ਸਮਾਗਮ ਦੇ ਦੌਰਾਨ ਇੱਕ ਸਿੱਖ ਵਿਦਿਆਰਥੀ ਨੇ ਰਾਹੁਲ ਗਾਂਧੀ ਤੋਂ ਉੱਨੀ ਸੌ ਚੁਰਾਸੀ ਦੇ ਬਾਬਤ ਇੱਕ ਸਵਾਲ ਪੁੱਛਿਆ ਤੇ ਕਿਹਾ ਕਿ ਉੱਨੀ ਸੌ ਚੁਰਾਸੀ ਦੇ ਦੰਗਿਆਂ ਅਤੇ ਸਿੱਖ ਮੁੱਦਿਆਂ ਉੱਤੇ ਤੁਹਾਡਾ ਕੀ ਰਾਏ ਹੈ। ਤਾਂ ਇਸ ਦੇ ਦੌਰਾਨ ਰਾਹੁਲ ਵਿਦਿਆਰਥੀ ਨੇ ਜਿਹੜਾ ਰਾਹੁਲ ਗਾਂਧੀ ਨੂੰ ਇਹ ਪੁੱਛਿਆ ਸੀ ਖਾਸ ਤੌਰ ਤੇ ਕਿ ਤੁਸੀਂ ਕਿਹਾ ਸੀ ਕਿ ਰਾਜਨੀਤੀ ਨਿਡਰ ਹੋਣੀ ਚਾਹੀਦੀ ਹੈ, ਡਰਨ ਵਾਲੀ ਕੋਈ ਗੱਲ ਨਹੀਂ ਹੋਣੀ ਚਾਹੀਦੀ, ਪਰ ਅਸੀਂ ਸਿਰਫ ਕੜਾ ਨਹੀਂ ਪਹਿਨਣਾ ਚਾਹੁੰਦੇ, ਅਸੀਂ ਸਿਰਫ ਪੱਗ ਨਹੀਂ ਬੰਨਣਾ ਚਾਹੁੰਦੇ, ਅਸੀਂ ਪ੍ਰਗਟਾਵੇ ਦੀ ਆਜ਼ਾਦੀ ਵੀ ਚਾਹੁੰਦੇ ਹਾਂ, ਤੇ ਜਿਸ ਦੀ ਕਾਂਗਰਸ ਪਾਰਟੀ ਦੇ ਸ਼ਾਸਨ ਦੇ ਦੌਰਾਨ ਇਜਾਜ਼ਤ ਨਹੀਂ ਸੀ। ਇਹ ਵੱਡਾ ਸਵਾਲ ਸੀ ਉਸ ਵਿਦਿਆਰਥੀ ਦਾ ਜਿਹੜਾ ਰਾਹੁਲ ਗਾਂਧੀ ਨੂੰ ਕੀਤਾ ਗਿਆ। ਤਾਂ ਰਾਹੁਲ ਗਾਂਧੀ ਦੇ ਨਾਲ ਉਹਨਾਂ ਜਿਹੜਾ ਉਹਨਾਂ ਸਵਾਲ ਕੀਤਾ ਉਸ ਵਿਦਿਆਰਥੀ ਨੇ, ਤੇ ਉਹਦੇ ਵਿੱਚ ਨਾਲ ਇਹ ਵੀ ਕਿਹਾ ਗਿਆ ਕਾਂਗਰਸ ਦੇ ਉੱਤੇ ਸਿੱਖ ਆਵਾਜ਼ਾਂ ਨੂੰ ਨਜ਼ਰ ਅੰਦਾਜ਼ ਕਰਨ ਉੱਤੇ ਉੱਨੀ ਸੌ ਚੁਰਾਸੀ ਦੇ ਦੰਗਿਆਂ ਦੇ ਦੋਸ਼ੀ ਸੱਜਣ ਕੁਮਾਰ ਵਰਗੇ ਲੋਕਾਂ ਨੂੰ ਵੀ ਬਚਾਉਣ ਦਾ ਦੋਸ਼ ਲੱਗਿਆ ਹੋਇਆ। ਤੇ ਹੁਣ ਤੱਕ ਵੀ ਜਿਹੜਾ ਸੱਜਣ ਕੁਮਾਰ ਨੂੰ ਬੇਸ਼ੱਕ ਹੁਣ ਤਾਂ ਸਜ਼ਾ ਜਿਹੜੀ ਹੈ ਉਹ ਹੋ ਚੁੱਕੀ ਹੈ, ਜਿਹਦੇ ਵਿੱਚ ਉਮਰ ਕੈਦ ਦੀ ਸਜ਼ਾ ਹੋਈ ਹੈ, ਪਰ ਇਹ ਜੇ ਦੇਖਿਆ ਜਾਵੇ ਤਾਂ ਹੁਣ ਜਿਹੜਾ ਉਸ ਵਿਦਿਆਰਥੀ ਦੇ ਵੱਲੋਂ ਇਹ ਸਵਾਲ ਜਿਹੜਾ ਪੁੱਛਿਆ ਗਿਆ ਸੀ ਉਹ ਬੜਾ ਹੀ ਸੰਜੀਦਾ ਤੇ ਕਿਤੇ ਨਾ ਕਿਤੇ ਉਸ ਦਰਦ ਦਾ ਅਹਿਸਾਸ ਸੀ ਜਿਹੜਾ ਕਿ ਉੱਨੀ ਸੌ ਚੁਰਾਸੀ ਦੇ ਦੌਰਾਨ ਸਿੱਖਾਂ ਦੇ ਹਿਰਦਿਆਂ ਦੇ ਉੱਤੇ ਲੱਗ ਚੁੱਕੇ ਸੀ, ਤਾਂ ਉਹ ਅੱਜ ਤੱਕ ਵੀ ਜਿਹੜੇ ਨੇ ਚਾਲੀ ਸਾਲ ਬੀਤ ਜਾਣ ਤੱਕ ਵੀ ਅਜੇ ਤੱਕ ਨਹੀਂ ਭਰੇ ਗਏ। ਤਾਂ ਉਸ ਦੇ ਚੱਲਦੇ ਰਾਹੁਲ ਗਾਂਧੀ ਨੇ ਉਸ ਸਵਾਲ ਦਾ ਉੱਤਰ ਬੜੇ ਹੀ ਸੰਜੀਦਗੀ ਦੇ ਨਾਲ ਤੇ ਥਰਮੇ ਦੇ ਨਾਲ ਦਿੱਤਾ, ਤੇ ਜਿਹਦੇ ਵਿੱਚ ਰਾਹੁਲ ਗਾਂਧੀ ਨੇ ਇਹ ਕਿਹਾ ਕਿ ਪਾਰਟੀ ਦੀਆਂ ਬਹੁਤ ਸਾਰੀਆਂ ਗਲਤੀਆਂ ਉਦੋਂ ਹੋਈਆਂ ਨੇ ਜਦੋਂ ਉਹ ਨਹੀਂ ਸੀ। ਤਾਂ ਉਹਨਾਂ ਕਿਹਾ ਕਿ ਉਹ ਕਾਂਗਰਸ ਪਾਰਟੀ ਦੇ ਇਤਿਹਾਸ ਦੇ ਵਿੱਚ ਹੋਈ ਹਰ ਗਲਤੀ ਦੀ ਜ਼ਿੰਮੇਵਾਰੀ ਲੈਣ ਦੇ ਲਈ ਤਿਆਰ ਨੇ। ਤੇ ਰਾਹੁਲ ਗਾਂਧੀ ਨੇ ਅੱਗੇ ਇਹ ਵੀ ਗੱਲ ਕਹੀ ਕਿ ਮੈਂ ਜਨਤਕ ਤੌਰ ਦੇ ਉੱਤੇ ਇਹ ਕਹਿ ਰਿਹਾ ਕਿ ਅੱਸੀ ਦੇ ਦਹਾਕੇ ਦੇ ਵਿੱਚ ਜੋ ਵੀ ਹੋਇਆ ਉਹ ਗਲਤ ਸੀ। ਮੈਂ ਕਈ ਵਾਰ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਗਿਆ, ਮੇਰੇ ਭਾਰਤ ਵਿੱਚ ਸਿੱਖ ਭਾਈਚਾਰੇ ਨਾਲ ਬਹੁਤ ਚੰਗੇ ਸਬੰਧ ਨੇ। ਤਾਂ ਇਹ ਜਿਹੜਾ ਬਿਆਨ ਰਾਹੁਲ ਗਾਂਧੀ ਦੇ ਵੱਲੋਂ ਦੇ ਦਿੱਤਾ ਗਿਆ ਕਿ ਅੱਸੀ ਦੇ ਦਸ਼ਕ ਦੇ ਵਿੱਚ ਜੋ ਵੀ ਹੋਇਆ ਉਹ ਇੱਕ ਮਾੜੀ ਘਟਨਾ ਸੀ, ਜਾਂ ਕਹਿ ਲਈਏ ਕਿ ਉਹ ਬਹੁਤ ਗਲਤ ਵੀ ਹੋਇਆ, ਜਿਸ ਦੇ ਵਿੱਚ ਕਿਤੇ ਨਾ ਕਿਤੇ ਇਹ ਜਿਹੜਾ ਬਿਆਨ ਹੈ ਸਿੱਖਾਂ ਦੇ ਹਿਰਦਿਆਂ ਨੂੰ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਠੰਡਕ ਜ਼ਰੂਰ ਮਹਿਸੂਸ ਕਰਾ ਸਕਦਾ, ਜਿਨ੍ਹਾਂ ਨੇ ਆਪਣੇ ਉਸ ਜਿਹੜਾ ਕਹਿ ਲਈਏ ਕਿ ਇਹੋ ਜਿਹਾ ਮਨੁੱਖਤਾ ਦਾ ਜਿਹੜਾ ਨਰਸੰਹਾਰ ਜਿਹਨੂੰ ਕਿਹਾ ਜਾ ਸਕਦਾ ਉੱਨੀ ਸੌ ਚੁਰਾਸੀ ਵਿੱਚ ਜੋ ਹੋਇਆ, ਉਹਦੇ ਲਈ ਕਿਤੇ ਨਾ ਕਿਤੇ ਉਹਨਾਂ ਨੇ ਆਪਣਿਆਂ ਨੂੰ ਖੋਇਆ ਤੇ ਉਹਨਾਂ ਦੇ ਅੱਜ ਵੀ ਜ਼ਖਮ ਜਿਹੜੇ ਨੇ ਉਸ ਦੇ ਲਈ ਅੱਲੇ ਨੇ। ਪਰ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਜਦੋਂ ਰਾਹੁਲ ਗਾਂਧੀ ਭਾਰਤ ਜੋੜੋ ਯਾਤਰਾ ਦੇ ਦੌਰਾਨ ਵੀ ਪੰਜਾਬ ਦੇ ਵਿੱਚੋਂ ਲੰਘੇ, ਤਾਂ ਉਸ ਤੋਂ ਬਾਅਦ ਇੱਕ ਬਾਅਦ ਅੰਮ੍ਰਿਤਸਰ ਦੇ ਵਿੱਚ ਵੀ ਆ ਕੇ ਉਹਨਾਂ ਨੇ ਜਿਹੜੀ ਸੇਵਾ ਕੀਤੀ ਹੈ ਗੋਲਡਨ ਟੈਂਪਲ ਦੇ ਵਿੱਚ, ਤਾਂ ਉਸ ਵੇਲੇ ਵੀ ਕਦੀ ਇਹੋ ਜਿਹਾ ਬਿਆਨ ਨਹੀਂ ਸੀ ਆਇਆ। ਪਰ ਜਿਹੜਾ ਇਸ ਵੇਲੇ ਰਾਹੁਲ ਗਾਂਧੀ ਨੇ ਜਿਹੜਾ ਬਿਆਨ ਦਿੱਤਾ, ਤਾਂ ਉਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਹੁਣ ਉਹ ਵਿਰੋਧੀ ਧਿਰਾਂ ਦੇ ਨਿਸ਼ਾਨੇ ਉੱਤੇ ਜ਼ਰੂਰ ਆਏ ਨੇ, ਪਰ ਸਿੱਖਾਂ ਦੇ ਲਈ ਇਹ ਕਿਤੇ ਬਹੁਤ ਜਾਰੀ ਜਿਹੜੀ ਹੈ ਇੱਕ ਠੰਡਕ ਦੇਣ ਵਾਲੀ ਜ਼ਰੂਰ ਗੱਲ ਹੈ। ਵਿਰੋਧੀ ਧਿਰ ਦੇ ਜਿਹੜੇ ਦੂਜੇ ਲੋਕ ਨੇ ਉਹਨਾਂ ਦੇ ਵੱਲੋਂ ਵੀ ਇਹ ਕੁਝ ਸਵਾਲ ਚੁੱਕੇ ਗਏ ਨੇ, ਤਾਂ ਜਿਹਦੇ 'ਚ ਭਾਜਪਾ ਦਾ I T cell ਦੇ ਮੁਖੀ ਨੇ ਅਮਿਤ ਮਾਲਵੀਆ, ਉਹਨਾਂ ਨੇ ਇਹ ਵੀਡੀਓ ਸਾਂਝਾ ਕਰਦੇ ਹੋਏ ਰਾਹੁਲ ਗਾਂਧੀ ਉੱਤੇ ਨਿਸ਼ਾਨਾ ਸਾਧਿਆ ਤੇ ਐਕਸ ਦੇ ਉੱਤੇ ਆਪਣੀ ਪੋਸਟ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਇੱਕ ਨੌਜਵਾਨ ਵਿਦਿਆਰਥੀ ਨੇ ਰਾਹੁਲ ਗਾਂਧੀ ਨੂੰ ਕਿਹਾ ਕਿ ਤੁਸੀਂ ਸਿੱਖਾਂ ਨਾਲ ਚੰਗਾ ਨਹੀਂ ਕੀਤਾ, ਤਾਂ ਉਸ ਨੂੰ ਆਪਣੀ ਮਰ ਆਪਣੀ ਜਿਹੜੀ ਪਿਛਲੀ ਅਮਰੀਕੀ ਫੇਰੀ ਦੌਰਾਨ ਫੈਲੇ ਜਿਹੜਾ ਕਥਿਤ ਡਰ ਅਤੇ ਭੰਬਲਭੂਸੇ ਦੀ ਯਾਦ ਦਵਾਈ ਹੈ। ਤੇ ਹੁਣ ਰਾਹੁਲ ਗਾਂਧੀ ਨੂੰ ਨਾ ਸਿਰਫ ਭਾਰਤ ਵਿੱਚ ਸਗੋਂ ਅੰਤਰਰਾਸ਼ਟਰੀ ਮੰਚਾਂ ਦੇ ਉੱਤੇ ਵੀ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਪਰ ਜੋ ਵੀ ਹੋਵੇ, ਉਸ ਵਿਦਿਆਰਥੀ ਵੱਲੋਂ ਪੁੱਛੇ ਸਵਾਲ ਦੇ ਵਿੱਚ ਰਾਹੁਲ ਗਾਂਧੀ ਨੇ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਡਿਫੈਂਸ ਕਰ ਲਿਆ ਤੇ ਨਾਲ ਨਾਲ ਇਹ ਵੀ ਗੱਲ ਕਹਿ ਸਕਦੇ ਹਾਂ ਕਿ ਉਸ ਜਿਹੜੀ ਉਸ ਵੇਲੇ 'ਚ ਨਸਲਕੁਸ਼ੀ ਹੋਈ ਉਹਦੇ ਉੱਤੇ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਆਪਣੀ ਗਲਤੀ ਜਿਹੜੀ ਹੈ ਉਹ ਕਿਸੇ ਢੰਗ ਨਾਲ ਮੰਨ ਵੀ ਲਈ ਹੈ।